ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਪੈਟਰੋਲ ਦੀ ਖੋਜ ਕਿਵੇਂ ਹੋਈ ਸੀ, ਇਹਦੇ ਬਾਰੇ ਗੱਲ ਕਰਾਂਗੇ। ਪੈਟਰੋਲੀਅਮ, ਜਿਸ ਨੂੰ ਤਰਲ ਸੋਨਾ ਵੀ ਕਿਹਾ ਜਾਂਦਾ ਹੈ, ਊਰਜਾ ਖੇਤਰ ਦੀ ਸਭ ਤੋਂ ਵੱਡੀ ਤੇ ਕ੍ਰਾਂਤੀਕਾਰੀ ਖੋਜ ਹੈ। ਇਸ ਨੇ ਮਨੁੱਖੀ ਸੱਭਿਅਤਾ ਦੇ ਵਿਕਾਸ ਵਿੱਚ ਹੋਰ ਕਿਸੇ ਵੀ ਕਾਰਕ ਨਾਲੋਂ ਵੱਡਾ ਯੋਗਦਾਨ ਪਾਇਆ। ਇਸ ਦੇ ਕਾਰਨ ਹੀ ਖੇਤੀਬਾੜੀ ਤੇ ਉਦਯੋਗਿਕ ਕ੍ਰਾਂਤੀ ਹੋਈ, ਸੜਕੀ ਤੇ ਸਮੁੰਦਰੀ ਸਫ਼ਰ ਵਿੱਚ ਤੇਜ਼ੀ ਆਈ ਤੇ ਹਵਾਈ ਸਫ਼ਰ ਸੰਭਵ ਹੋਇਆ। ਇਹ ਧਾਰਨਾ ਕਿ ਇਸ ਦੀ ਖੋਜ ਸਭ ਤੋਂ ਪਹਿਲਾਂ ਅਰਬ ਦੇਸ਼ਾਂ ਵਿੱਚ ਹੋਈ ਸੀ, ਜਿਸ ਕਾਰਨ ਉਹ ਦੁਨੀਆ ਦੇ ਸਭ ਤੋਂ ਧਨਵਾਨ ਦੇਸ਼ ਬਣ ਗਏ ਸੀ। ਪਰ ਅਸਲੀਅਤ ਇਹ ਹੈ ਕਿ ਇਨਸਾਨ ਹਜ਼ਾਰਾਂ ਸਾਲਾਂ ਤੋਂ ਪੈਟਰੋਲੀਅਮ ਦੀ ਹੋਂਦ ਤੋਂ ਜਾਣੂ ਸੀ ਤੇ ਕਿਸੇ ਨਾ ਕਿਸੇ ਰੂਪ ਵਿੱਚ ਇਸ ਦੀ ਵਰਤੋਂ ਕੀਤੀ ਜਾ ਰਹੀ ਸੀ। ਜਦੋਂ ਕਿ ਈਰਾਨ ਵਿੱਚ ਤੇਲ ਦੀ ਖੋਜ 1908, ਇਰਾਕ ਵਿੱਚ 1927, ਸਾਊਦੀ ਅਰਬ ਵਿੱਚ 1938, ਕੁਵੈਤ ਵਿੱਚ 1939, ਕਤਰ ਵਿੱਚ 1949, ਦੁਬਈ ਵਿੱਚ 1966 ਤੇ ਅਬੂ ਧਾਬੀ ਵਿੱਚ 1960 ਵਿੱਚ ਹੋਈ ਸੀ। ਇਹਨਾਂ ਦੇਸ਼ਾਂ ਵਿੱਚ ਤੇਲ ਦੀ ਖੋਜ ਹੋਣ ਤੋਂ ਪਹਿਲਾਂ ਹੀ ਸੰਸਾਰ ਦੇ ਅਨੇਕਾਂ ਦੇਸ਼ਾਂ ਵਿੱਚ ਰਿਫਾਈਨਰੀਆਂ ਲੱਗ ਚੁੱਕੀਆਂ ਸਨ, ਜੋ ਕਰੋੜਾਂ ਗੈਲਨ ਤੇਲ ਦਾ ਉਤਪਾਦ ਕਰ ਰਹੀਆਂ ਸਨ। ਮਹਾਨ ਯੂਨਾਨੀ ਇਤਿਹਾਸਕ ਹੈਰੋਡੋਟਸ ਨੇ ਲਿਖਿਆ ਕਿ ਸੁਮੇਰੀਅਨ ਸੱਭਿਅਤਾ ਸਮੇਂ ਇਮਾਰਤਾਂ ਦੀਆਂ ਛੱਤਾਂ ਨੂੰ ਵਾਟਰਪਰੂਫ ਕਰਨ ਲਈ ਬਿਟੂਮਿਨ, ਸੜਕਾਂ ਬਣਾਉਣ ਲਈ ਵਰਤੀ ਜਾਣ ਵਾਲੀ ਤਾਰਕੋਲ ਵਰਗਾ ਪਦਾਰਥ, ਦੀ ਵਰਤੋਂ ਕੀਤੀ ਜਾਂਦੀ ਸੀ, ਜੋ ਉਸ ਇਲਾਕੇ ਵਿੱਚ ਕੁਦਰਤੀ ਤੌਰ 'ਤੇ ਪਾਇਆ ਜਾਂਦਾ ਸੀ। ਉਸਨੇ ਸੈਸੀਆ, ਯੂਨਾਨ ਵਿੱਚ ਇੱਕ ਗਾੜ੍ਹੇ ਕਾਲੇ ਤਰਲ ਪਦਾਰਥ ਦੇ ਖੂਹ ਬਾਰੇ ਵੀ ਲਿਖਿਆ ਸੀ, ਜਿਸ ਦੀ ਵਰਤੋਂ ਅੱਗ ਬਾਲਣ ਵਾਸਤੇ ਕੀਤੀ ਜਾਂਦੀ ਸੀ। ਉਸ ਦੇ ਇਸ ਕਥਨ ਦੀ ਪ੍ਰੋੜਤਾ ਇਟਲੀ ਦੇ ਇਤਿਹਾਸਕ ਡਿਓਡੋਰਸ ਸਿਕੁਲਸ ਨੇ ਵੀ ਕੀਤੀ ਹੈ। ਚੀਨ ਵਿੱਚ ਤਾਂ 2000 ਸਾਲ ਪਹਿਲਾਂ ਤੋਂ ਪੈਟਰੋਲੀਅਮ ਦੇ ਵੱਡੇ ਪੱਧਰ 'ਤੇ ਵਰਤੋਂ ਕੀਤੀ ਜਾ ਰਹੀ ਹੈ। ਚੀਨ ਦੀ ਇੱਕ ਪ੍ਰਾਚੀਨ ਲਿਖਤ ਆਈ ਚਿੰਗ ਅਨੁਸਾਰ ਚੀਨ ਦੇ ਹੀਲਾਂਜਿੰਗ ਖੇਤਰ ਵਿੱਚ ਪਹਿਲੀ ਸਦੀ ਦੌਰਾਨ ਤੇਲ ਖੋਜਿਆ ਗਿਆ ਸੀ, ਜਿਸ ਦੀ ਵਰਤੋਂ ਰਾਤ ਨੂੰ ਰੋਸ਼ਨੀ ਕਰਨ ਲਈ ਮਸ਼ਾਲਾਂ ਤੇ ਲੈਂਪਾਂ, ਧਾਤਾਂ ਢਾਲਣ ਵਾਲੀਆਂ ਭੱਠੀਆਂ ਤੇ ਸਮੁੰਦਰੀ ਪਾਣੀ ਨੂੰ ਉਬਾਲ ਕੇ ਨਮਕ ਪ੍ਰਾਪਤ ਕਰਨ ਲਈ ਵਰਤੀ ਜਾਂਦੀ ਸੀ। ਚੀਨ, ਜਾਪਾਨ ਤੇ ਹੋਰ ਗੁਆਂਢੀ ਦੇਸ਼ਾਂ ਤੇਲ ਵੇਚ ਕੇ ਮੋਟਾ ਮੁਨਾਫ਼ਾ ਕਮਾਉਂਦੇ ਸੀ, ਜਿੱਥੇ ਇਸ ਨੂੰ ਵਲਣ ਵਾਲਾ ਪਾਣੀ ਕਿਹਾ ਜਾਂਦਾ ਸੀ। ਚੀਨ ਵਿੱਚ ਸੋਂਗ ਰਾਜਵੰਸ਼ ਦੇ ਸਮੇਂ ਇੱਕ ਉੱਘੇ ਵਿਗਿਆਨੀ ਸ਼ੇਨ ਕਿਊ ਨੇ 1088 ਈਸਵੀ ਵਿੱਚ ਆਪਣੀ ਪੁਸਤਕ ਵਿੱਚ ਪੈਟਰੋਲੀਅਮ ਲਈ ਸ਼ਬਦ ਸ਼ਿਊ ਵਰਤਿਆ ਹੈ। ਪੈਟਰੋਲੀਅਮ ਸ਼ਬਦ ਲੈਟਿਨ ਦੇ ਦੋ ਸ਼ਬਦਾਂ ਪੈਟਰਾ ਤੇ ਓਲੀਅਮ ਨੂੰ ਜੋੜ ਕੇ ਬਣਿਆ ਹੈ। 19ਵੀਂ ਸਦੀ ਵਿੱਚ ਬਾਕੂ ਸ਼ਹਿਰ ਦੇ ਨਜ਼ਦੀਕ ਸੰਸਾਰ ਦੇ ਸਭ ਤੋਂ ਵੱਡੇ ਤੇਲ ਦੇ ਭੰਡਾਰ ਖੋਜੇ ਗਏ। ਇਹਨਾਂ ਬਾਰੇ ਪ੍ਰਸਿੱਧ ਅਰਬੀ ਭੂਗੋਲ ਵਿਗਿਆਨੀ ਅਬੂ ਅਲ ਹਸਨ ਅਲੀ ਅਲ ਮਸੂਦੀ ਨੇ 10ਵੀਂ ਸਦੀ ਤੇ ਮਾਰਕੋ ਪੋਲੋ ਨੇ 13ਵੀਂ ਸਦੀ ਵਿੱਚ ਆਪਣੇ ਸਫ਼ਰਨਾਮਿਆਂ ਵਿੱਚ ਵਰਣਨ ਕੀਤਾ। ਮਾਰਕੋ ਪੋਲੋ ਨੇ ਲਿਖਿਆ ਸੀ ਕਿ ਇੱਥੇ ਇੰਨਾ ਤੇਲ ਪੈਦਾ ਹੋ ਰਿਹਾ ਹੈ ਜਿਸ ਨਾਲ ਸੈਂਕੜੇ ਸਮੁੰਦਰੀ ਜਹਾਜ਼ ਭਰ ਸਕਦੇ ਹੈ। 19ਵੀਂ ਸਦੀ ਦੇ ਮੱਧ ਵਿੱਚ ਅਮਰੀਕਾ, ਕੈਨੇਡਾ, ਵੈਨਜ਼ੂਏਲਾ, ਪੇਰੂ ਤੇ ਬ੍ਰਾਜ਼ੀਲ ਦੇਸ਼ਾਂ ਵਿੱਚ ਤੇਲ ਦੇ ਭੰਡਾਰ ਮਿਲੇ, ਪਰ ਉਸ ਵੇਲੇ ਤੱਕ ਪੈਟਰੋਲ ਜਾਂ ਡੀਜ਼ਲ ਇੰਜਣ ਦੀ ਖੋਜ ਨਹੀਂ ਹੋਈ ਸੀ। ਰੇਲਵੇ, ਸਮੁੰਦਰੀ ਜਹਾਜ਼ ਤੇ ਕਾਰਖਾਨੇ ਕੋਲੇ ਨਾਲ ਚੱਲਦੇ ਸਨ, ਜਿਸ ਕਾਰਨ ਤੇਲ ਦੀ ਕੋਈ ਜ਼ਿਆਦਾ ਮੰਗ ਨਹੀਂ ਸੀ। ਉਸ ਸਮੇਂ ਖਣਿਜ ਤੇਲ ਤੋਂ ਜ਼ਿਆਦਾਤਰ ਕੈਰੋਸੀਨ, ਮਿੱਟੀ ਦਾ ਤੇਲ ਤੇ ਭਾਫ਼ ਨਾਲ ਚੱਲਣ ਵਾਲੇ ਇੰਜਣਾਂ ਦੇ ਪੁਰਜ਼ਿਆਂ ਨੂੰ ਚਿਕਨਾਈ ਦੇਣ ਲਈ ਗਰੀਸ ਬਣਾਈ ਜਾਂਦੀ ਸੀ। ਮਹਿੰਗਾ ਹੋਣ ਕਾਰਨ ਕੈਰੋਸੀਨ ਦੀ ਵਰਤੋਂ ਸਿਰਫ਼ ਉੱਚ ਸਰਕਾਰੀ ਅਧਿਕਾਰੀਆਂ ਤੇ ਅਮੀਰ ਲੋਕਾਂ ਦੇ ਘਰਾਂ ਵਿੱਚ ਰੌਸ਼ਨੀ ਕਰਨ ਵਾਲੀਆਂ ਲੈਂਪਾਂ ਵਾਸਤੇ ਕੀਤੀ ਜਾਂਦੀ ਸੀ ਤੇ ਆਮ ਲੋਕ ਸਸਤੀਆਂ ਮੋਮਬੱਤੀਆਂ ਦੀ ਵਰਤੋਂ ਕਰਦੇ ਸਨ। 1840 ਈਸਵੀ ਵਿੱਚ ਕੈਨੇਡਾ ਦੇ ਵਿਗਿਆਨੀ ਅਬਰਾਹਮ ਪੀਨੀਓ ਗੈਰਸਨਰ ਨੇ ਇੱਕ ਅਜਿਹੀ ਤਕਨੀਕ ਵਿਕਸਿਤ ਕੀਤੀ ਜਿਸ ਕਾਰਨ ਕੈਰੋਸੀਨ ਬਹੁਤ ਘੱਟ ਲਾਗਤ ਨਾਲ ਤਿਆਰ ਹੋਣ ਲੱਗ ਪਿਆ ਤੇ ਆਮ ਲੋਕਾਂ ਦੀ ਪਹੁੰਚ ਵਿੱਚ ਆ ਗਿਆ। ਇਸ ਤੋਂ ਬਾਅਦ ਅਨੇਕਾਂ ਖੋਜਾਂ ਹੋਈਆਂ ਤੇ ਖਣਿਜ ਤੇਲ ਤੋਂ ਕੈਰੋਸੀਨ, ਪੈਰਾਫਿਨ, ਤਾਰਕੋਲ ਤੋਂ ਇਲਾਵਾ ਕਈ ਹੋਰ ਪਦਾਰਥ ਤਿਆਰ ਹੋਣ ਲੱਗੇ। 1859 ਈਸਵੀ ਵਿੱਚ ਇੱਕ ਇੰਜੀਨੀਅਰ ਐਡਵਿਨ ਡਰੇਕ ਨੇ ਅਮਰੀਕਾ ਦੇ ਟਾਈਟਸਵਿਲੇ ਸ਼ਹਿਰ ਵਿਖੇ ਮਸ਼ੀਨ ਨਾਲ ਡਰਿਲਿੰਗ ਕਰਕੇ ਵਿਸ਼ਵ ਦਾ ਪਹਿਲਾ ਤੇਲ ਖੂਹ ਪੁੱਟਿਆ, ਜਿਸ ਵਿੱਚ ਇਸ ਉਦਯੋਗ ਵਿੱਚ ਕ੍ਰਾਂਤੀ ਆ ਗਈ ਕਿਉਂਕਿ ਉਤਪਾਦਨ ਦੀ ਮਾਤਰਾ ਵਧ ਗਈ ਤੇ ਲਾਗਤ ਘੱਟ ਹੋ ਗਈ। ਇਸ ਤੋਂ ਪਹਿਲਾਂ ਖੂਹ ਬੇਲਚਿਆਂ ਤੇ ਕੁਦਾਲਾਂ ਨਾਲ ਖੋਦੇ ਜਾਂਦੇ ਸੀ। 19ਵੀਂ ਸਦੀ ਵਿੱਚ ਤੇਲ ਨੂੰ ਛੋਟੀਆਂ-ਛੋਟੀਆਂ ਡਿਸਟਿਲਰੀਆਂ ਵਿੱਚ ਥੋੜ੍ਹੀ ਜਿਹੀ ਮਾਤਰਾ ਵਿੱਚ ਰਿਫਾਈਨ ਕੀਤਾ ਜਾਂਦਾ ਸੀ, ਪਰ 20ਵੀਂ ਸਦੀ ਦੇ ਸ਼ੁਰੂ ਹੋਣ ਤੱਕ ਇਸ ਖੇਤਰ ਵਿੱਚ ਹੋਰ ਜ਼ਿਆਦਾ ਤਰੱਕੀ ਹੋਈ ਤੇ ਰੂਸ, ਅਮਰੀਕਾ, ਕੈਨੇਡਾ ਵਿੱਚ ਵੱਡੀਆਂ-ਵੱਡੀਆਂ ਰਿਫਾਈਨਰੀਆਂ ਲੱਗਣ ਲੱਗੀਆਂ। ਰੂਸ ਦੇ ਸਾਈਬੇਰੀਆ, ਅਮਰੀਕਾ ਦੇ ਓਹੀਓ, ਟੈਕਸਾਸ, ਓਕਲਾਹਾਮਾ, ਕੈਲੀਫੋਰਨੀਆ ਤੇ ਕੈਨੇਡਾ ਦੇ ਅਲਬਰਟਾ ਤੋਂ ਇਲਾਵਾ ਅਨੇਕਾਂ ਦੇਸ਼ਾਂ ਵਿੱਚ ਨਵੇਂ ਤੇਲ ਭੰਡਾਰ ਖੋਜੇ ਗਏ। ਪਰ ਜਿਸ ਖੋਜ ਕਾਰਨ ਤੇਲ ਇੰਡਸਟਰੀ ਦਿਨਾਂ ਵਿੱਚ ਮਾਲਾਮਾਲ ਹੋ ਗਈ, ਉਹ ਸੀ ਡੀਜ਼ਲ ਤੇ ਪੈਟਰੋਲ ਨਾਲ ਚੱਲਣ ਵਾਲੇ ਇੰਜਣਾਂ ਦੀ ਖੋਜ।
1876 ਈਸਵੀ ਵਿੱਚ ਜਰਮਨੀ ਦੇ ਇੰਜੀਨੀਅਰ ਨਿਕੋਲਸ ਆਟੋ ਨੇ ਪੈਟਰੋਲ ਇੰਜਣ ਤੇ 1890 ਵਿੱਚ ਜਰਮਨੀ ਦੇ ਰੁਡੋਲਫ ਡੀਜ਼ਲ ਨੇ ਡੀਜ਼ਲ ਇੰਜਣ ਦਾ ਆਵਿਸ਼ਕਾਰ ਕੀਤਾ। ਡੀਜ਼ਲ ਈਂਧਨ ਦਾ ਨਾਮ ਰੁਡੋਲਫ ਡੀਜ਼ਲ ਤੋਂ ਹੀ ਰੱਖਿਆ ਗਿਆ। ਇਸ ਤੋਂ ਬਾਅਦ ਧੜਾਧੜ ਡੀਜ਼ਲ ਤੇ ਪੈਟਰੋਲ ਇੰਜਣਾਂ ਵਾਲੀਆਂ ਮੋਟਰ ਗੱਡੀਆਂ, ਸਮੁੰਦਰੀ ਜਹਾਜ਼, ਹਵਾਈ ਜਹਾਜ਼, ਰੇਲਵੇ ਇੰਜਣ, ਫੌਜੀ ਵਾਹਨਾਂ ਦਾ ਨਿਰਮਾਣ ਹੋਣ ਲੱਗ ਪਿਆ ਤੇ ਤੇਲ ਭੰਡਾਰ ਵਾਲੇ ਦੇਸ਼ ਵਿਸ਼ਵ ਸ਼ਕਤੀ ਬਣ ਗਏ। ਪਹਿਲੇ ਤੇ ਦੂਸਰੇ ਵਿਸ਼ਵ ਯੁੱਧ ਨੇ ਤੇਲ ਦੀ ਅਹਿਮੀਅਤ ਹੋਰ ਵੀ ਵਧਾ ਦਿੱਤੀ। ਦੂਸਰੇ ਸੰਸਾਰ ਯੁੱਧ ਸਮੇਂ ਹਿਟਲਰ ਦੇ ਰੂਸ ਉੱਪਰ ਕੀਤੇ ਗਏ ਹਮਲੇ ਦਾ ਇੱਕੋ ਇੱਕ ਕਾਰਨ ਰੂਸ ਦੇ ਮੱਧ।